ਪਹਿਲਾਂ ਲਿਖੀ ਚਿੱਠੀ ਇੱਕ, ਜਿਸ ਦਿਨ ਉਹਨਾਂ ਦੀ ਦੋ ਅਗਸਤ ਨੂੰ ਸ਼ਹਾਦਤ ਹੁੰਦੀ ਆ, ਤਿੰਨ ਅਗਸਤ ਨੂੰ ਸਾਨੂੰ ਪਤਾ ਲੱਗਦਾ। ਅਸੀਂ ਦੋ ਅਗਸਤ ਨੂੰ ਵੀ ਚਿੱਠੀ ਪੋਸਟ ਕੀਤੀ ਸੀ ਉਹਨਾਂ ਨੂੰ।
ਅੱਛਾ ਜੀ, ਕੀ ਲਿਖਿਆ ਸੀ ਚਿੱਠੀ 'ਚ ਤੁਸੀਂ?
ਹਾਂਜੀ, ਇਹ ਰਾਜੀ ਬਾਜੀ ਲਿਖਿਆ ਸੀ, ਉਹਨਾਂ ਦਾ ਹਾਲ ਚਾਲ ਪੁੱਛਿਆ। ਮਤਲਬ ਉਹਨਾਂ ਦੀ ਵੀ ਚਿੱਠੀ ਉਸ ਤੋਂ ਬਾਅਦ ਆਈ ਸੀਗੀ ਤੇ ਉਹਨਾਂ ਦੱਸਿਆ ਵੀ ਮੈਂ ਠੀਕ ਠਾਕ ਹਾਂ, Kargil ਵੱਲ ਯੂਨਿਟ ਜਾ ਰਹੀ ਜੀ। ਉਹਨਾਂ ਦਾ ਵੱਖਰਾ ਨਾਮ ਸ਼ੁਰਲੀ ਰੱਖਿਆ ਸੀਗਾ।
ਅੱਛਾ ਜੀ।
ਤੇ ਹੁਣ ਵੀ ਜਦੋਂ ਮੈਂ ਗਏ ਤੇ ਮੈਂ ਉਹਨਾਂ ਦਾ ਨਾਮ ਦੱਸਿਆ ਨਾ ਪਲਵਿੰਦਰ ਸਿੰਘ, ਤੇ ਕਹਿੰਦੇ ਛੁਰਲੀ ਹੀ ਜਿਹੜੇ।
ਅੱਛਾ
ਬਾਅਦ ਵਿੱਚ ਉਹਨਾਂ ਨੇ ਬੜਾ ਯਾਦ ਕੀਤਾ, ਭਾਵੁਕ ਵੀ ਹੋ ਗਏ ਉਹ।
ਅੱਛਾ।
ਬੜ ਫਿਰ ਬਹੁਤ ਟਾਈਮ ਮੇਰੇ ਨਾਲ ਗੱਲਾਂ ਕਰਦੇ ਰਹੇ। ਮਾਨ ਤੇ ਬਹੁਤ ਕਰਦੇ ਨੇ, ਮਤਲਬ ਕਿ ਉਹਨਾਂ ਦਾ ਨਾਮ ਤੇ ਹਰ ਸਾਲ ਮੈਨੂੰ ਉਹਨਾਂ ਦੱਸਿਆ ਕਿ ਅਸੀਂ ਅਖੰਡ ਪਾਠ ਕਰਵਾਉਂਦੇ। ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਸੀਗੀ।
ਪਰ ਅੱਜ ਉਹਨਾਂ ਸ਼ਹੀਦਾਂ ਦੀ ਜਦੋਂ ਯਾਦ ਆਉਂਦੀ ਹੈ, ਯਾਦਗਾਰਾਂ ਮਨਾਈਆਂ ਜਾਂਦੀਆਂ, ਫਿਰ ਮਾਣ ਵੀ ਹੁੰਦਾ ਹੋਣਾ ਮਹਿਸੂਸ ਕਾਫੀ?
ਹਾਂਜੀ, ਮਾਣ ਵੀ ਮਹਿਸੂਸ ਹੁੰਦਾ ਵਾ, ਘਾਟ ਵੀ ਬਹੁਤ ਮਹਿਸੂਸ ਹੁੰਦੀ ਆ।
ਸਤਿ ਸ਼੍ਰੀ ਅਕਾਲ, ਦਾ Great Punjabi TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਅੱਜ Kargil ਦਿਵਸ ਜਿਹੜਾ ਵਾ ਪੂਰੇ ਭਾਰਤ ਵਿੱਚ ਬੜੇ ਪਿਆਰ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਤੇ ਇਸ Kargil Kargil ਦਿਵਸ ਦੇ ਉੱਤੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਉਸੇ ਤਰੀਕੇ ਦੇ ਨਾਲ ਚੱਲਦੇ ਹਾਂ ਅਸੀਂ ਅੱਜ ਪਲਵਿੰਦਰ ਸਿੰਘ ਜੋ ਕਿ Kargil ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਦੀ ਅੱਜ ਸ਼ਹਾਦਤ ਵਾਲੀ ਜਗ੍ਹਾ ਤੇ ਉਹਨਾਂ ਦੇ ਅੱਜ, ਸੌਰੀ ਮਾਫ ਕਰਨਾ, ਉਹਨਾਂ ਦੇ ਅੱਜ ਜੱਦੀ ਪਿੰਡ ਵਿੱਚ ਪਹੁੰਚੇ ਆ, ਇਬਰਾਹੀਮਪੁਰ ਸੂਰੇਪੁਰ ਵਿੱਚ ਪਹੁੰਚੇ ਆ, ਜਿੱਥੇ ਉਹਨਾਂ ਦੇ ਨਾਂ ਦਾ ਜਿਹੜਾ ਯਾਦਗਾਰੀ ਗੇਟ ਹੈ ਬਣਦਾ ਹੋਇਆ ਨਜ਼ਰ ਆਉਂਦਾ, ਜਿੱਥੇ ਕਿ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਕਿਤੇ ਨਾ ਕਿਤੇ ਉਹਨਾਂ ਦੀ ਯਾਦ ਵਿੱਚ ਗੇਟ ਬਣਾਏ ਜਾਂਦੇ ਨੇ। ਨਾਲ ਨਾਲ ਮੈਂ ਗੱਲ ਕਰਾਂ, ਜਿਸ ਤਰ੍ਹਾਂ ਇੱਕ ਮਨਾਰਾਂ ਬਣਾ ਕੇ ਪੰਚਾਇਤਾਂ ਵੱਲੋਂ ਜਾਂ ਸਰਕਾਰ ਵੱਲੋਂ ਇੱਕ ਯਾਦਗਾਰੀ ਚਿੰਨ੍ਹ ਲਾਏ ਜਾਂਦੇ ਨੇ ਕਿ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ ਅਤੇ ਸ਼ਹੀਦਾਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਸਦਾ ਕਾਇਮ ਰਹਿਣ। ਉਸੇ ਤਰੀਕੇ ਨਾਲ ਅਸੀਂ ਅੱਜ ਇਸ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਉਹਨਾਂ ਦੇ ਜਿਹੜੇ ਪਤਨੀ ਸੀਗੇ ਸਰਬਜੀਤ ਕੌਰ, ਉਹ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲ ਵੀ ਕਰਾਂਗੇ ਸਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਪਲਵਿੰਦਰ ਸਿੰਘ ਦੀ ਸ਼ਹਾਦਤ ਹੋਈ ਸੀਗੀ, ਕਿੰਨੇ ਸਮਾਂ ਪਹਿਲਾਂ ਤੁਹਾਡੀ ਜਿਹੜੀ ਮੈਰਿਜ ਹੋ ਗਈ ਸੀਗੀ?
ਮੇਰੀ ਮੈਰਿਜ ਡੇਢ ਸਾਲ ਪਹਿਲਾਂ ਹੋਈ ਸੀਗੀ। ਦੋ ਅਗਸਤ ਉੱਨੀ ਸੌ ਨੜਿਨਵੇਂ ਨੂੰ ਉਹਨਾਂ ਦੀ ਸ਼ਹਾਦਤ ਹੋਈ ਸੀਗੀ।
ਕਿਹੜੀ ਯੂਨਿਟ 'ਚੋਂ ਭਰਤੀ ਹੋਏ ਸੀਗੇ? ਜਦੋਂ ਤੁਹਾਡੀ ਤੁਹਾਡੀ ਮੈਰਿਜ ਹੋਈ ਆ ਉਦੋਂ ਭਰਤੀ ਹੋ ਗਏ ਸੀਗੇ ਕਿ ਤੁਹਾਡੀ ਮੈਰਿਜ ਹੋਣ ਤੋਂ ਬਾਅਦ 'ਚ ਭਰਤੀ ਹੋਏ ਨੇ ਜੀ?
ਉਹ ਉੱਨੀ ਸੌ ਪਚਾਨਵੇਂ 'ਚ ਭਰਤੀ ਹੋਏ ਸੀਗੇ। ਮੈਰਿਜ ਸਾਡੀ ਉੱਨੀ ਸੌ ਅਠਾਨਵੇਂ 'ਚ ਹੋਈ ਸੀਗੀ ਤੇ ਵੀਹ ਸਿੱਖ ਰੈਜੀਮੈਂਟ 'ਚ ਹੈਗੇ ਸੀਗੇ ਤੈਨਾਤ।
ਠੀਕ ਹੈ। ਕਿਸ ਤਰੀਕੇ ਦਾ ਸੁਭਾਅ ਸੀਗਾ ਉਹਨਾਂ ਦਾ? ਕਿਉਂਕਿ ਜਦੋਂ ਤੱਕ ਦੇਖਦੇ ਆ ਕਿ ਅਸੀਂ ਜਿਹੜੇ ਸੈਨਿਕ ਹੁੰਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਭਾਵਨਾਵਾਂ ਹੁੰਦੀਆਂ ਨੇ ਦੇਸ਼ ਪ੍ਰਤੀ, ਕਿਸ ਤਰੀਕੇ ਦਾ ਸੁਭਾਅ ਸੀਗਾ ਉਹਨਾਂ ਦਾ?
ਸੁਭਾਅ ਬਹੁਤ ਵਧੀਆ ਸੀ, ਦੇਸ਼ ਪ੍ਰਤੀ ਉਹਨਾਂ ਦੇ ਬਹੁਤ ਜਜ਼ਬਾ ਸੀ ਉਹਨਾਂ ਦੇ ਵਿੱਚ।
ਤੇ ਜਦੋਂ ਇਹ ਸ਼ਹਾਦਤ ਦਾ ਮੈਸੇਜ ਆਉਂਦਾ ਹੈ, ਕਿਸ ਤਰੀਕੇ ਨਾਲ ਮੈਸੇਜ ਪਹੁੰਚਿਆ ਸੀ? ਕਿਉਂਕਿ ਉਸ ਸਮੇਂ ਤੇ ਟੈਲੀਫੋਨ ਨਹੀਂ ਸੀ, ਮੋਬਾਈਲ ਫੋਨ ਨਹੀਂ ਸੀ ਹੈਗੇ, ਤੁਹਾਨੂੰ ਕਿਸ ਤਰੀਕੇ ਨਾਲ ਮੈਸੇਜ ਮਿਲਿਆ ਸੀ?
ਸਾਨੂੰ ਪੁਲਿਸ ਰਾਹੀਂ, ਪੁਲਿਸ ਥਾਣੇ ਇਤਲਾਹ ਆਈ ਸੀ, ਪੁਲਿਸ ਦੇ ਰਾਹੀਂ ਸਾਨੂੰ ਇਤਲਾਹ ਮਿਲੀ ਸੀ।
ਅੱਛਾ ਜੀ, ਪੁਲਿਸ ਰਾਹੀਂ ਮੈਸੇਜ ਮਿਲਿਆ ਸੀ। ਫਿਰ ਤੁਸੀਂ ਇਹ ਮੈਸੇਜ ਨੂੰ ਰਿਸੀਵ ਤੁਸੀਂ ਕੀਤਾ ਸੀਗੇ, ਤੁਹਾਡੇ ਪਰਿਵਾਰਕ ਮੈਂਬਰਾਂ ਨੇ ਰਿਸੀਵ ਕੀਤਾ ਸੀ?
ਜੀ, ਮੈਂ ਉਸ ਸਮੇਂ ਘਰ ਵਿੱਚ ਇਕੱਲੀ ਸੀਗੀ ਤੇ ਮੈਨੂੰ ਫਿਰ ਉਹਨਾਂ ਦੱਸਿਆ ਨਹੀਂ, ਨੰਬਰ ਪੁੱਛਿਆ ਉਹਨਾਂ ਨੇ, ਮੈਂ ਨੰਬਰ ਦੱਸਿਆ ਤੇ ਉਸ ਤੋਂ ਬਾਅਦ ਉਹ ਬਾਹਰ ਚਲੇ ਗਏ। ਬਾਹਰ ਆ ਕੇ ਤੇ ਉਹਨਾਂ ਦੇ ਤਾਇਆ ਜੀ ਨਾਲ ਹੀ ਘਰ ਸੀਗਾ, ਤਾਇਆ ਜੀ ਉਹਨਾਂ ਨੂੰ ਲੈ ਕੇ ਬਾਹਰ ਹੋਰ ਗਲੀ 'ਚ ਬਾਹਰ ਲੈ ਗਏ ਉਹਨਾਂ ਨੂੰ। ਪਰ ਉਹਨਾਂ ਦੇ ਸੁਣ ਕੇ ਨਾ ਉਹਨਾਂ ਦੇ ਇੱਕਦਮ ਚੀਕਾਂ ਨਿਕਲ ਗਈਆਂ ਤੇ ਜਦੋਂ ਮੈਨੂੰ ਨੰਬਰ ਪੁੱਛਿਆ ਮੇਰਾ ਤੇ ਉਦੋਂ ਹੀ ਮਤਲਬ ਕਿ ਮੈਨੂੰ ਸਮਝ ਨਹੀਂ ਲੱਗੀ ਬਾਅਦ 'ਚ ਕੀ ਬਣਿਆ।
ਪਰ ਉਸ ਵੇਲੇ ਦਾ ਮੰਜ਼ਰ ਬਹੁਤ ਜ਼ਿਆਦਾ ਦੁਖਦਾਈ ਹੋਊਗਾ, ਪਿੰਡ ਵਿੱਚ ਕਿਤੇ ਨਾ ਕਿਤੇ ਸੋਗ ਦੀ ਲਹਿਰ ਚੱਲ ਰਹੀ ਹੋਊਗੀ।
ਜੀ। ਹਾਂਜੀ ਹਾਂਜੀ, ਸਾਰਾ ਪਿੰਡ ਇਕੱਠਾ ਹੋ ਗਿਆ ਸੀ ਇੱਕਦਮ, ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਸੀਗੀ।
ਪਰ ਅੱਜ ਉਹਨਾਂ ਸ਼ਹੀਦਾਂ ਦੀ ਜਦੋਂ ਯਾਦ ਆਉਂਦੀ ਹੈ, ਯਾਦਗਾਰਾਂ ਮਨਾਈਆਂ ਜਾਂਦੀਆਂ, ਫਿਰ ਮਾਣ ਵੀ ਹੁੰਦਾ ਹੋਣਾ ਮਹਿਸੂਸ ਕਾਫੀ?
ਹਾਂਜੀ ਹਾਂਜੀ, ਮਾਣ ਵੀ ਮਹਿਸੂਸ ਹੁੰਦਾ ਵਾ, ਘਾਟ ਵੀ ਬਹੁਤ ਮਹਿਸੂਸ ਹੁੰਦੀ ਆ।
ਫਿਰ ਜਦੋਂ ਤੁਹਾਡਾ ਉਸ ਵੇਲੇ ਸਮੇਂ ਦੇ ਫੋਨ ਤੁਸੀਂ ਕਿਹਾ ਨਹੀਂ ਸੀ ਹੈਗੇ, ਜਿਸ ਸਾਰਿਆਂ ਨੂੰ ਪਤਾ ਕਿ ਉਸ ਸਮੇਂ ਤੇ ਟੈਲੀਫੋਨ ਦਾ ਨਹੀਂ ਯੁੱਗ ਨਹੀਂ ਸੀ, ਲੈਂਡਲਾਈਨ ਦਾ ਫੋਨ ਸੀ, ਫੋਨ ਵੀ ਬਹੁਤ ਘੱਟ ਹੁੰਦੇ ਸੀਗੇ, ਪਰ ਕਿਸ ਤਰੀਕੇ ਨਾਲ ਤੁਹਾਡੀ ਚਿੱਠੀਆਂ ਰਾਹੀਂ ਗੱਲ ਹੁੰਦੀ ਸੀਗੀ? ਕੋਈ ਚਿੱਠੀ ਲਿਖੀ ਸੀ ਉਹਨਾਂ ਨੂੰ ਉਨ- ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ?
ਹਾਂਜੀ, ਚਿੱਠੀਆਂ ਰਾਹੀਂ ਗੱਲ ਹੁੰਦੀ ਸੀ। ਮਤਲਬ ਪਹਿਲਾਂ ਲਿਖੀ ਚਿੱਠੀ ਇੱਕ, ਜਿਸ ਦਿਨ ਉਹਨਾਂ ਦੀ ਦੋ ਅਗਸਤ ਨੂੰ ਸ਼ਹਾਦਤ ਹੁੰਦੀ ਆ, ਤਿੰਨ ਅਗਸਤ ਨੂੰ ਸਾਨੂੰ ਪਤਾ ਲੱਗਦਾ, ਅਸੀਂ ਦੋ ਅਗਸਤ ਨੂੰ ਵੀ ਚਿੱਠੀ ਪੋਸਟ ਕੀਤੀ ਸੀ ਉਹਨਾਂ ਨੂੰ।
ਅੱਛਾ ਜੀ, ਕੀ ਲਿਖਿਆ ਸੀ ਚਿੱਠੀ 'ਚ ਤੁਸੀਂ?
ਹਾਂਜੀ, ਇਹ ਰਾਜੀ ਬਾਜੀ ਲਿਖਿਆ ਸੀ, ਉਹਨਾਂ ਦਾ ਹਾਲ ਚਾਲ ਪੁੱਛਿਆ। ਮਤਲਬ ਉਹਨਾਂ ਦੀ ਵੀ ਚਿੱਠੀ ਉਸ ਤੋਂ ਬਾਅਦ ਆਈ ਸੀਗੀ ਤੇ ਉਹਨਾਂ ਦੱਸਿਆ ਵੀ ਮੈਂ ਠੀਕ ਠਾਕ ਹਾਂ, Kargil ਵੱਲ ਯੂਨਿਟ ਜਾ ਰਹੀ ਆ, ਇਸ ਤਰ੍ਹਾਂ ਹੀ।
ਪਰ ਉਹਨਾਂ ਕੋਈ ਜੰਗ ਦਾ ਜ਼ਿਕਰ ਕੀਤਾ ਚਿੱਠੀ 'ਚ ਕਿ ਜੰਗ ਹੋ ਸਕਦੀ ਆ, ਉੱਥੇ ਮੈਨੂੰ ਸ਼ਹਾਦਤ ਵੀ ਦੇਣੀ ਪੈ ਸਕਦੀ ਆ, ਮੈਂ ਦੇਸ਼ ਦੀ ਖਾਤਰ ਭਰਤੀ ਹੋਇਆ?
ਹਾਂਜੀ ਹਾਂਜੀ ਹਾਂਜੀ, ਮਤਲਬ ਉਹਨਾਂ ਦੱਸਿਆ ਕਿ ਸਾਡੀ ਯੂਨਿਟ ਜਿਹੜੀ ਹੈ Kargil ਵੱਲ ਜਾ ਰਹੀ ਹੈ, ਸਾਨੂੰ ਕੁਝ ਵੀ ਹੋ ਸਕਦਾ। ਇਸ ਤੋਂ ਪਹਿਲਾਂ ਵੀ ਅਜਿਹੀਆਂ ਗੱਲਾਂ ਕਰਦੇ, ਸ੍ਰੀਨਗਰ ਵਿੱਚ ਯੂਨਿਟ ਸੀਗੀ, ਉਹਨਾਂ ਦੱਸਣਾ ਕਿ ਸਾਡੇ ਅਸੀਂ ਬਾਹਰ ਜਦੋਂ ਗਸ਼ਤ ਤੇ ਹੁੰਦੇ ਹਾਂ, ਸਾਡੇ ਲਾਗੋਂ ਦੀ ਗੋਲੀਆਂ ਲੰਘ ਜਾਂਦੀਆਂ ਨੇ, ਅੱਤਵਾਦ ਦਾ ਇੰਨਾ ਜ਼ਿਆਦਾ ਉੱਧਰ ਕਾਫੀ ਜ਼ੋਰ ਆ, ਪਰ ਪਾਕਿਸਤਾਨ ਵੱਲੋਂ ਵੀ ਪਤਾ ਨਹੀਂ ਕਿਹੜੇ ਵੇਲੇ ਫਾਇਰ ਆ ਜਾਂਦਾ ਵਾ, ਕਹਿੰਦੇ ਸਾਡੇ ਨਾਲ ਕੁਝ ਵੀ ਹੋ ਸਕਦਾ ਵਾ। ਮਤਲਬ ਇੰਨਾ ਜਜ਼ਬਾ ਵੀ ਬੜਾ ਸੀ ਉਹਨਾਂ ਦੇ ਵਿੱਚ।
ਪਰ ਸੁਭਾਅ ਕਿਦਾਂ ਦਾ ਸੀਗਾ ਉਹਨਾਂ ਦਾ? ਕਿਉਂਕਿ ਜਿਸ ਤਰੀਕੇ ਨਾਲ ਅਸੀਂ ਅਹ, ਗੱਲ ਕਰਦੇ ਹਾਂ, ਉਹ ਉੱਥੇ ਯੂਨਿਟ 'ਚ ਰਹਿੰਦੇ ਸੀਗੇ ਤੇ ਉਹ ਸੁਭਾਅ ਕਿਦਾਂ ਦਾ ਸੀਗਾ ਉਹਨਾਂ ਦਾ?
ਸੁਭਾਅ ਉਹਨਾਂ ਦਾ ਬਹੁਤ ਵਧੀਆ, ਬਹੁਤ ਮਿੱਠਾ ਸੁਭਾਅ ਸੀਗਾ ਜੀ, ਵਧੀਆ ਸੁਭਾਅ ਸੀਗਾ।
ਅੱਛਾ, ਫਿਰ ਚਿੱਠੀਆਂ ਰਾਹੀਂ ਤੁਹਾਡੇ ਨਾਲ ਗੱਲ ਹੋਈ, ਪਰ ਲਾਸਟ ਚਿੱਠੀ 'ਚ ਉਹਨਾਂ ਕੋਈ ਜ਼ਿਕਰ ਕੀਤਾ ਕਿ ਮੈਂ ਮਤਲਬ ਜਿਸ ਤਰੀਕੇ ਨਾਲ ਹੁਣ ਸਮਾਂ ਆ ਗਿਆ ਵਾ, ਕਿਉਂਕਿ ਤੁਹਾਨੂੰ ਤੁਸੀਂ ਕਹਿ ਰਹੇ ਨਾ ਇੱਕ ਚਿੱਠੀ ਤੁਹਾਨੂੰ ਉਹਨਾਂ ਦੀ ਸ਼ਹਾਦਤ ਤੋਂ ਬਾਅਦ 'ਚ ਮਿਲੀ ਸੀ, ਉਸ ਚਿੱਠੀ 'ਚ ਕੋਈ ਜ਼ਿਕਰ ਕੀਤਾ ਕਿ ਹੁਣ ਜਿਹੜਾ ਸਮਾਂ ਬਹੁਤ ਜ਼ਿਆਦਾ ਖਤਰਨਾਕ ਹੈ, ਇੱਥੇ ਗੋਲੀਆਂ ਚੱਲ ਰਹੀਆਂ ਨੇ, ਇੱਥੇ ਹਾਲਾਤ ਮਾੜੇ ਨੇ?
ਹਾਂਜੀ, ਇਹ ਤੇ ਲੜਾਈ ਦੇ ਫਿਰ ਜੇ ਜਿਸ ਤਰ੍ਹਾਂ Kargil ਵੱਲ ਜਾ ਰਹੇ ਸੀ, ਉਸ ਸਮੇਂ ਹੀ ਮਤਲਬ ਮਨ ਵਿੱਚ ਡਰ ਜਿਹਾ ਬਹਿ ਗਿਆ ਸੀ ਵੀ ਹੁਣ ਕੁਝ ਵੀ ਹੋ ਸਕਦਾ ਵਾ। ਉਹ ਵੀ ਕਹਿੰਦੇ ਸੀ, ਕਹਿੰਦੇ ਕੁਝ ਵੀ ਹੋ ਸਕਦਾ, ਸ਼ਹਾਦਤ ਵੀ ਦੇਣੀ ਪਏਗੀ, ਅਸੀਂ ਦੇਵਾਂਗੇ।
ਸ਼ਹਾਦਤ ਤੋਂ ਬਾਅਦ 'ਚ ਸਰਕਾਰਾਂ ਵੱਲੋਂ ਕਿੰਨਾ ਕੁ ਮਾਣ ਸਨਮਾਨ ਮਿਲਿਆ?
ਹਾਂਜੀ, ਠੀਕ ਮਿਲਿਆ, ਮਾਨ ਸਨਮਾਨ ਸਰਵਿਸ ਮਿਲੀ ਹੈ ਮੈਨੂੰ। ਹਾਂਜੀ, ਉਸ ਸਮੇਂ ਦੇ ਹਿਸਾਬ ਨਾਲ ਸਾਨੂੰ ਮਤਲਬ ਕਿ ਸਰਕਾਰ ਨੇ ਐਕਸ ਗ੍ਰੇਸ਼ੀਆ ਗ੍ਰਾਂਟ ਸਾਢੇ ਸੱਤ ਲੱਖ ਰੁਪਈਆ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਚਲੋ ਆਪਣੀ ਅਸੀਂ ਸਰਵਿਸ ਕਰਦੇ ਹਾਂ, ਆਪਣਾ ਹੀ ਘਰ ਦਾ ਗੁਜ਼ਾਰਾ ਕਰ ਰਹੇ ਹਾਂ।
ਜੀ।
ਤੇ ਪਰ ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਸ- ਤੁਹਾਨੂੰ ਗ੍ਰਾਂਟ ਦਿੱਤੀ ਗਈ ਸੀ ਸਰਕਾਰ ਵੱਲੋਂ, ਸਰਕਾਰ ਨੇ ਤੁਹਾਡਾ ਮਾਨ ਸਨਮਾਨ ਕੀਤਾ, ਤੁਹਾਨੂੰ ਸਰਕਾਰੀ ਜੌਬ ਦਿੱਤੀ ਗਈ, ਇੱਕ ਤੁਹਾਡੇ ਪਤੀ ਦੇ ਨਾਂ ਤੇ, ਪਲਵਿੰਦਰ ਸਿੰਘ ਜੀ ਦੇ ਨਾਂ ਤੇ ਇੱਕ ਗੇਟ ਬਣਦਾ ਪਿਆ ਵਾ, ਇੱਕ ਬੇ ਗੇਟ ਬਾਹਰ ਵੀ ਬਣਿਆ ਜਿੱਥੋਂ ਅਸੀਂ ਐਂਟਰੈਂਸ ਕਰਦੇ ਹਾਂ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਗੇਟ ਥੱਲੇ ਦੀ ਨਿਕਲਦੇ ਹੋ, ਉਹਨਾਂ ਸ਼ਹਾਦਤ ਨੂੰ ਯਾਦ ਹੁੰਦਾ?
ਹਾਂਜੀ, ਬਹੁਤ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਵੀ ਲੰਘੀਏ, ਨਮਸਕਾਰ ਕਰੀਦੀ ਆ। ਮਤਲਬ ਬਹੁਤ ਮਨ ਤੇ ਬਹੁਤ ਮਹਿਸੂਸ ਵੀ ਹੁੰਦਾ ਵਾ ਕਿਸੇ ਵੇਲੇ ਵੀ ਚਲੋ ਜੇ ਸਾਡੇ ਵਿੱਚ ਹੁੰਦੇ ਹੋਰ ਜ਼ਿਆਦਾ ਵਧੀਆ ਹੋਣਾ ਸੀਗਾ।
ਪਰ ਹਾਂ, ਕਿਤੇ ਨਾ ਕਿਤੇ ਸ਼ਹਾਦਤ ਤੇ ਮਾਣ ਤੇ ਕਮੀ ਮਹਿਸੂਸ ਜ਼ਰੂਰ ਹੁੰਦੀ ਹੋਣੀ ਆ ਵੀ ਅੱਜ ਉਹ ਪਰਿਵਾਰ 'ਚ ਹੁੰਦੇ ਤੇ ਅੱਜ ਪਰਿਵਾਰ ਹੋਰ ਹੋਣਾ ਸੀ।
ਹਾਂਜੀ। ਹੋਰ ਹੋਣਾ ਸੀ, ਬਿਲਕੁਲ, ਹਾਂਜੀ।
ਬਿਲਕੁਲ। ਸਮੇਂ-ਸਮੇਂ ਸਿਰ ਜਿਸ ਤਰੀਕੇ ਨਾਲ ਗੇਟ ਬਣਦਾ ਕਿ ਭਾਈ ਕੋਈ ਹੋਰ ਕੋਈ ਕਮੀਆਂ ਕੋਈ ਰਹਿ ਗਈਆਂ ਜਿਹੜੀਆਂ ਸਰਕਾਰ ਵੱਲੋਂ ਨਾ ਦਿੱਤੀਆਂ ਗਈਆਂ ਹੋਣ, ਜਿਸ ਦੀ ਅੱਜ ਵੀ ਲੋੜ ਹੋਵੇ?
ਹਾਂਜੀ। ਹਾਂਜੀ, ਇਸ ਤਰ੍ਹਾਂ ਗਰਾਊਂਡ ਦੇ ਵਿੱਚ, ਇਹ ਗਰਾਊਂਡ ਜਿਹੜੀ ਖੇਡ ਸਟੇਡੀਅਮ ਉਹਨਾਂ ਦੇ ਨਾਮ ਤੇ ਆ, ਇਹਦੇ ਵਿੱਚ ਬੈਠਣ ਵਾਸਤੇ ਸਾਰਾ ਪ੍ਰਬੰਧ ਹੋਵੇ, ਖੇਡਣ ਵਾਸਤੇ ਵੱਖ-ਵੱਖ ਟੀਮਾਂ ਖੇਡਣ ਵਾਸਤੇ ਬਣਿਆ ਹੋਵੇ, ਬੱਚੇ ਖੇਡਣ, ਉਹਨਾਂ ਦਾ ਨਾਮ ਚੱਲਦਾ ਰਹੇਗਾ।
ਪਰ ਬਾਅਦ ਵਿੱਚ ਜਦੋਂ ਚਲੋ ਸਰਕਾਰ ਦੀਆਂ ਤੇ ਗੱਲ ਹੈਗੀਆਂ, ਪਰ ਯੂਨਿਟ ਵੱਲੋਂ ਕਦੀ ਤੁਸੀਂ ਜ਼ਿਕਰ ਕੀਤਾ ਕਿ ਜਾ ਕੇ ਯੂਨਿਟ 'ਚ ਮੈਂ ਉਹਨਾਂ ਦਾ ਘਰ ਦੇਖ ਕੇ ਆਵਾਂ, ਰੂਮ ਦੇਖ ਕੇ ਆਵਾਂ ਜਿੱਥੇ ਉਹ ਰਹਿੰਦੇ ਸੀਗੇ, ਉਹ ਰਾਈਫਲ ਦੇਖ ਕੇ ਆਵਾਂ ਜਿਹੜੀ ਉਹਨਾਂ ਨੇ ਜੰਗ 'ਚ ਵਰਤੀ ਸੀਗੀ?
ਨਹੀਂ, ਯੂਨਿਟ 'ਚ ਨਹੀਂ, ਮੈਂ ਬਾਅਦ ਵਿੱਚ ਨਹੀਂ ਗਈ। ਉਹ ਸ੍ਰੀਨਗਰ ਵੱਲ ਹੀ ਮੈਂ ਨਹੀਂ ਉੱਧਰ ਗਈ, ਮੇਰਠ ਹੈ ਉਹਨਾਂ ਦੀ ਯੂਨਿਟ, ਉੱਥੇ ਗਈ ਸੀਗੀ ਮੈਂ।
ਅੱਛਾ ਜੀ। ਫਿਰ ਸਮੇਂ-ਸਮੇਂ ਸਿਰ ਕੋਈ ਮਾਨ ਸਨਮਾਨ ਜਿਹੜੀ ਯੂਨਿਟ ਵੱਲੋਂ ਤੁਹਾਨੂੰ ਬੁਲਾਇਆ ਜਾਂਦਾ, ਦੱਸਦੇ ਨੇ ਜੀ?
ਹਾਂਜੀ। ਹਾਂਜੀ, ਬਹੁਤ ਮਾਣ ਸਨਮਾਨ ਤੇ ਬਹੁਤ ਕਰਦੇ ਨੇ, ਮਤਲਬ ਕਿ ਉਹਨਾਂ ਦਾ ਨਾਮ ਤੇ ਹਰ ਸਾਲ ਮੈਨੂੰ ਉਹਨਾਂ ਦੱਸਿਆ ਕਿ ਅਸੀਂ ਅਖੰਡ ਪਾਠ ਕਰਵਾਉਂਦੇ ਹਾਂ, ਮਤਲਬ ਭੋਗ ਪਾਏ ਜਾਂਦੇ ਨੇ। ਜਦੋਂ ਕਿਤੇ ਯੂਨਿਟ ਜਿਸ ਤਰ੍ਹਾਂ ਆਪਣੇ ਪੰਜਾਬ 'ਚ ਹੋਵੇ ਫਿਰ ਉਹ ਸਾਨੂੰ ਬੁਲਾਉਂਦੇ ਆ, ਜਦੋਂ ਸ੍ਰੀਨਗਰ ਜਾਂ ਕਿਸੇ ਹੋਰ ਸਾਈਡ 'ਤੇ ਯੂਨਿਟ ਹੋਵੇ ਦੂਰ, ਫਿਰ ਨਹੀਂ ਬੁਲਾਉਂਦੇ ਉਹ।
ਪਰ ਜਦੋਂ ਤੁਸੀਂ ਕਦੀ ਉਹਨਾਂ ਦੇ ਸਾਥੀਆਂ ਨੂੰ ਮਿਲੇ, ਕੋਈ ਉਹਨਾਂ ਦੇ ਸੀਨੀਅਰ ਅਫਸਰਾਂ ਨੂੰ ਮਿਲੇ ਮੀਟਿੰਗ ਦੇ ਵਿੱਚ ਕਿ ਕਿਸ ਤਰੀਕੇ ਦਾ ਸੁਭਾਅ ਸੀ ਯੂਨਿਟ 'ਚ, ਕੀ ਕਹਿੰਦੇ ਸੀ, ਕਿਸ ਤਰੀਕੇ ਨਾਲ ਉਹਨਾਂ ਨੂੰ ਵਰਤਿਆ ਜਾਂਦਾ? ਕਿਉਂਕਿ ਅਸੀਂ ਦੇਖਦੇ ਹਾਂ ਅਕਸਰ ਕਿ ਪੰਜਾਬੀਆਂ ਦੇ ਨਾਂ ਭਾਵੇਂ ਅਸੀਂ ਘਰ 'ਚ ਪਲਵਿੰਦਰ ਸਿੰਘ ਕਹਿੰਦੇ ਹਾਂ, ਸੁਰਜੀਤ ਸਿੰਘ ਕਹਿੰਦੇ ਹਾਂ, ਗੁਰਮੀਤ ਸਿੰਘ ਕਹਿੰਦੇ ਹਾਂ, ਪਰ ਜਦੋਂ ਉੱਥੇ ਉਹਨਾਂ ਦਾ ਆਪਣਾ ਜ਼ੋਰ ਵਿਖਾਉਂਦੇ ਨੇ, ਉਹਨਾਂ ਦਾ ਯੋਧਿਆਂ ਦੇ ਵਿੱਚ ਨਾਂ ਨਾ ਕੋਈ ਨਾ ਕੋਈ ਰੱਖਿਆ ਹੁੰਦਾ, ਕਿਸੇ ਨੂੰ ਸ਼ੇਰ ਰੱਖਿਆ ਹੁੰਦਾ, ਕੋਈ ਨਾਂ ਰੱਖਿਆ ਹੁੰਦਾ, ਕੋਈ ਯੂਨਿਟ 'ਚ ਵੀ ਨਾਂ ਰੱਖਿਆ ਸੀ ਇਹਨਾਂ ਦਾ ਵੱਖਰਾ?
ਹਮ। ਹਾਂਜੀ, ਉਹਨਾਂ ਦਾ ਵੱਖਰਾ ਨਾਮ ਸ਼ੁਰਲੀ ਰੱਖਿਆ ਸੀਗਾ।
ਅੱਛਾ ਜੀ।
ਤੇ ਹੁਣ ਵੀ ਜਦੋਂ ਮੈਂ ਗਏ ਤੇ ਮੈਂ ਉਹਨਾਂ ਦਾ ਨਾਮ ਦੱਸਿਆ ਨਾ ਪਲਵਿੰਦਰ ਸਿੰਘ, ਤੇ ਕਹਿੰਦੇ ਛੁਰਲੀ ਹੀ ਜਿਹੜੇ।
ਅੱਛਾ
ਬਾਅਦ ਵਿੱਚ ਉਹਨਾਂ ਨੇ ਬੜਾ ਯਾਦ ਕੀਤਾ, ਭਾਵੁਕ ਵੀ ਹੋ ਗਏ ਉਹ।
ਅੱਛਾ।
ਬਟ ਫਿਰ ਬਹੁਤ ਟਾਈਮ ਮੇਰੇ ਨਾਲ ਗੱਲਾਂ ਕਰਦੇ ਰਹੇ।
ਅੱਛਾ, ਨਿਕਨੇਮ ਜਿਹੜਾ ਸ਼ੁਰਲੀ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਕਿ ਬਦੇ ਮਤਲਬ ਤੇਜ਼ ਤਰਾਰ ਸੀਗੇ, ਮੌਕੇ ਤੇ ਸਮੇਂ ਤੇ ਕੰਮ ਕਰਨ ਵਾਲੇ ਸੀਗੇ।
ਹਾਂਜੀ ਹਾਂਜੀ, ਮੌਕੇ ਤੇ ਸਮੇਂ ਤੇ ਕੰਮ ਕਰਨ ਵਾਲੇ ਸੀਗੇ, ਮਤਲਬ ਕਿ ਉਹਨਾਂ ਦਾ ਆਲਸ ਨਹੀਂ ਹੈਗਾ ਬਿਲਕੁਲ ਵੀ।
ਪਰ ਕੋਈ ਉਹ ਸ- ਨਾਲ ਸਾਥੀ ਮਿਲੇ ਜਿਨ੍ਹਾਂ ਨੇ ਉਹਨਾਂ ਦੀ ਸ਼ਹਾਦਤ ਹੁੰਦੀ ਵੇਖੀ ਹੋਵੇ, ਜਿਨ੍ਹਾਂ ਦੱਸਿਆ ਹੋਵੇ ਵੀ ਕਿਸ ਤਰੀਕੇ ਨਾਲ ਸ਼ਹਾਦਤ ਹੋਈ?
ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ ਵੱਲ ਦੇ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਕਿ ਜਦੋਂ ਉਹਨਾਂ ਨੂੰ ਬਰੈਸਟ ਲੱਗਾ, ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ। ਉਹਨਾਂ ਨੂੰ ਮੈਂ ਕਿਹਾ, ਮੈਂ ਮੈਨੂੰ ਦੱਸੋ ਕਿ ਕਿਸ ਤਰ੍ਹਾਂ ਅੱਗੇ ਚੱਲ ਗਏ। ਕਹਿੰਦੇ ਆਪਣੇ ਸਾਥੀ ਨੂੰ ਚੁੱਕਣ ਵਾਸਤੇ ਗਏ ਸੀ, ਇੱਕ ਨੂੰ ਚੁੱਕ ਲਿਆਂਦਾ ਸੀ, ਦੂਜੇ ਨੂੰ ਚੁੱਕਣ ਵਾਸਤੇ ਗਏ ਸੀਗੇ। ਕਹਿੰਦੇ ਜਿਹੜੇ ਸਾਈਡ ਤੋਂ ਬੈਠੇ ਸੀ ਅੱਤਵਾਦੀ, ਉਹਨਾਂ ਨੇ ਬਰੈਸਟ ਮਾਰਤਾ।
ਠੀਕ। ਪਰ ਅੱਜ ਵੀ ਉਹ ਦਿਨ ਫਿਰ ਯਾਦ ਹੁੰਦਾ, ਅੱਜ ਸ਼ਹਾਦਤ ਜਿਹੜੀ ਜਿਸ ਤਰੀਕੇ ਨਾਲ ਅੱਜ Kargil ਦਿਵਸ ਮਨਾਇਆ ਜਾ ਰਿਹਾ, ਅੱਜ ਮਾਣ ਮਹਿਸੂਸ ਹੁੰਦਾ ਫਿਰ ਵੀ ਅੱਜ ਅਸੀਂ ਉਸ ਪਲਵਿੰਦਰ ਸਿੰਘ ਦੀ ਵਾਈਫ ਹਾਂ ਮੈਂ।
ਹਾਂਜੀ, ਬਿਲਕੁਲ।
ਅ, ਬਿਲਕੁਲ ਦੇਖੋ, ਅਸੀਂ ਅਸੀਂ ਅੱਜ ਮੌਜੂਦ ਸੀਗੇ ਹਲਕਾ ਅਜਨਾਲਾ ਦੇ ਪਿੰਡ ਇਬਰਾਹੀਮਪੁਰ ਸੂਰੇਪੁਰ ਵਿਖੇ, ਜਿੱਥੇ ਕਿ ਪਲਵਿੰਦਰ ਸਿੰਘ ਸ਼ਹੀਦ, ਜੋ ਕਿ Kargil ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਉਹਨਾਂ ਨੂੰ ਕਿਤੇ ਨਾ ਕਿਤੇ ਅੱਜ ਸੱਚੀ ਸੁੱਚੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਪਰਿਵਾਰ ਵੱਲੋਂ ਅਤੇ ਪਿੰਡ ਵੱਲੋਂ। ਦੇ ਨਾਲ ਨਾਲ ਉਹਨਾਂ ਦੀ ਯਾਦ ਵਿੱਚ ਇੱਕ ਗੇਟ ਬਣਾਇਆ ਜਾ ਰਿਹਾ, ਜਿਸ ਵਿੱਚ ਅ, ਲੋਕ ਜਦੋਂ ਵੀ ਪਿੰਡ ਵਾਲੇ ਲੰਘਣਗੇ ਅਤੇ ਇਸ ਗੇਟ ਨੂੰ ਵੇਖਣਗੇ ਤਾਂ ਪਲਵਿੰਦਰ ਸਿੰਘ ਨੂੰ ਸਲੂਟ ਕਰਨਗੇ ਅਤੇ ਸੱਚੀ ਸੁੱਚੀ ਸ਼ਰਧਾਂਜਲੀ ਦੇਣਗੇ। ਨਾਲ ਨਾਲ ਇਹਨਾਂ ਵੱਲੋਂ ਕਿਤੇ ਨਾ ਕਿਤੇ ਸਰਕਾਰਾਂ ਦਾ ਧੰਨਵਾਦ ਕੀਤਾ ਗਿਆ ਵਾ, ਯੂਨਿਟਾਂ ਦਾ ਧੰਨਵਾਦ ਕੀਤਾ ਗਿਆ। ਨਾਲ ਨਾਲ ਕਿਤੇ ਨਾ ਕਿਤੇ ਮੰਗ ਜ਼ਰੂਰ ਕੀਤੀ ਗਈ ਆ ਕਿ ਸਰਕਾਰ ਨੂੰ ਇਸ ਗਰਾਊਂਡ ਅੰਦਰ ਇੱਕ ਨੂੰ ਸਟੇਡੀਅਮ ਰੂਪ ਬਣਾਉਣਾ ਚਾਹੀਦਾ, ਇਹਦੇ ਅੰਦਰ ਸੀੜੀਆਂ ਬਣਾਉਣੀਆਂ ਚਾਹੀਦੀਆਂ ਕਿ ਜਦੋਂ ਵੀ ਲੋਕ, ਬੱਚੇ, ਜਵਾਨ ਇੱਥੇ ਆਣ ਕੇ ਖੇਡਣ ਤਾਂ ਇਸ ਗਰਾਊਂਡ ਦੇ ਅੰਦਰ ਆਣ ਕੇ ਖੇਡਣ ਨਾਲ ਉਹ ਇਸ ਚੀਜ਼ ਨੂੰ ਯਾਦ ਕਰਨ ਤੇ ਪਲਵਿੰਦਰ ਸਿੰਘ ਨੂੰ ਸਲਾਮ ਕਰਨ। ਤੇ ਅਸੀਂ ਵੀ ਅੱਜ Kargil ਦਿਵਸ ਤੇ ਆਪਣੇ ਚੈਨਲ ਵੱਲੋਂ ਸਾਰਿਆਂ ਨੂੰ ਅਹ, ਸਲਾਮ ਕਰਦੇ ਹਾਂ ਅਤੇ ਸਾਰਿਆਂ ਨੂੰ ਇਹ ਪ੍ਰੇਰਿਤ ਕਰਦੇ ਹਾਂ ਕਿ ਸਦਾ ਸਾਨੂੰ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਤੇ ਸ਼ਹੀਦਾਂ ਦੀ ਸ਼ਹਾਦ- ਅਹ, ਸ਼ਹਾਦਤ ਉੱਤੇ ਸ਼ਰਧਾਂਜਲੀ ਸੱਚੀ ਸੁੱਚੀ ਜ਼ਰੂਰ ਦੇਣੀ ਚਾਹੀਦੀ ਹੈ। ਬਾਕੀ ਤੁਸੀਂ ਜੁੜ ਰਹੋ ਇਸੇ ਤਰੀਕੇ ਨਾਲ Great Punjabi TV. ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।